ਔਰ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੇਖੋ, ਅੱਜ ਕੱਲ ਰਿਸ਼ਤੇ ਬਹੁਤ ਔਖੇ ਮਿਲ ਰਹੇ ਨੇ। ਹਰ ਇੱਕ ਮਾਂ-ਬਾਪ ਦੁਖੀ ਹੋ ਰਿਹਾ ਹੈ, ਚਾਹੇ ਲੜਕੀ ਹੈ ਚਾਹੇ ਲੜਕਾ ਹੈਗਾ। ਵਿਆਹ ਦੀ ਉਮਰ ਬੀਤ ਰਹੀ ਹੈ ਤੇ ਉਹਨਾਂ ਨੂੰ ਵਰ ਨਹੀਂ ਮਿਲ ਰਿਹਾ ਲੜਕੀਆਂ ਨੂੰ, ਤੇ ਲੜਕਿਆਂ ਨੂੰ ਲੜਕੀ ਨਹੀਂ ਮਿਲ ਰਹੀ। ਦਸ ਦਸ ਕਿੱਲਿਆਂ ਵਾਲੇ, ਅੱਠ ਅੱਠ ਕਿੱਲਿਆਂ ਵਾਲੇ ਲੜਕਿਆਂ ਨੂੰ ਵੀ ਰਿਸ਼ਤਾ ਨਹੀਂ ਹੋ ਰਿਹਾ। ਕੀ ਕਾਰਨ ਹੈ? ਕਿਉਂਕਿ ਪਹਿਲਾਂ ਦੇਖੋ ਦਸ ਦਸ ਬੱਚੇ ਹੁੰਦੇ ਸੀ ਤਾਂ ਵੀ ਸਾਰਿਆਂ ਦੇ ਵਿਆਹ ਹੋ ਜਾਂਦੇ ਹੁੰਦੇ ਸੀ, ਇੱਕ ਦੋ ਚਲੋ ਹੁੰਦਾ ਸੀਗਾ ਵੀ ਹਨਾ ਕੁਆਰੇ ਰਹਿ ਜਾਂਦੇ ਸੀ। ਅੱਜ ਕੱਲ ਕੱਲਾ ਕੱਲਾ ਬੱਚਾ ਹੈ, ਸਾਰਿਆਂ ਕੋਲੇ ਸਾਰੀਆਂ ਸਹੂਲਤਾਂ ਨੇ, ਪਰ ਫਿਰ ਵੀ ਵਿਆਹ ਕਿਉਂ ਨਹੀਂ ਹੋ ਰਹੇ ਹਨਾ? ਜਦੋਂ ਬੱਚੇ ਦੀ ਥੋੜੀ ਜਿਹੀ ਉਮਰ ਲੰਘ ਜਾਂਦੀ ਹੈ ਤਾਂ ਆਂਢੀ ਗੁਆਂਢੀ ਰਿਸ਼ਤੇਦਾਰ ਵੀ ਤਾਨੇ ਮਿਹਣੇ ਮਾਰਨ ਲੱਗ ਜਾਂਦੇ ਨੇ ਵੀ ਇਹ ਆਪਦੇ ਬੱਚੇ ਵੱਲ ਧਿਆਨ ਨਹੀਂ ਦਿੰਦੇ, ਉਹਦਾ ਰਿਸ਼ਤਾ ਨਹੀਂ ਕਰਦੇ ਹੈਗੇ ਹਨਾ। ਪਰ ਕਿਹੜਾ ਮਾਂ-ਬਾਪ ਨਹੀਂ ਚਾਹੁੰਦਾ ਹਨਾ ਵੀ ਉਹ ਸਮੇਂ ਦੇ ਨਾਲ, ਕਿਉਂਕਿ ਜਦੋਂ ਪੁੱਤ ਪੈਦਾ ਹੁੰਦਾ ਹੈਗਾ ਹਨਾ, ਮਾਂ ਉਦੋਂ ਤੋਂ ਹੀ ਸੋਚਣ ਲੱਗ ਜਾਂਦੀ ਹੈ ਵੀ ਮੇਰਾ ਪੁੱਤ ਵੱਡਾ ਹੋਊਗਾ, ਮੈਂ ਇਹਨੂੰ ਵਿਆਹੂੰਗੀ, ਨੂੰਹ ਆਊਗੀ, ਮੈਂ ਇਹ ਕਰੂੰ, ਮੈਂ ਉਹ ਕਰੂੰ ਨਾ, ਉਦੋਂ ਤੋਂ ਹੀ ਸੁਪਨੇ ਸਜਾਉਣ ਲੱਗ ਜਾਂਦੀ ਹੈ। ਇਸੇ ਤਰੀਕੇ ਨਾਲ ਆਪਦੀ ਧੀ ਦੇ ਹਨਾ ਵੀ ਮੈਂ ਇਸ ਤਰੀਕੇ ਨਾਲ ਆਪਣੀ ਧੀ ਨੂੰ ਇਹ ਦੇਵਾਂਗੀ, ਆਹ ਕਰੂੰਗੀ। ਅੱਜ ਕੱਲ ਚੰਗੇ ਰਿਸ਼ਤੇ ਮਿਲਣਾ ਬਹੁਤ ਮੁਸ਼ਕਿਲ ਹੋਇਆ ਪਿਆ, ਕਿਉਂਕਿ ਇੱਕ ਡਰ ਬੈਠਿਆ ਪਿਆ ਹੈਗਾ। ਬੱਚੇ ਜਿਹੜੇ ਲੜਕੇ ਨੇ ਅੱਜ ਕੱਲ ਉਹ ਮਤਲਬ ਕਿ ਵਿਆਹ ਦੇ ਨਾਂ ਤੋਂ ਹਨਾ ਬਹੁਤ ਡਰਨ ਲੱਗ ਗਏ ਨੇ। ਬਹੁਤ ਘੱਟ ਬੱਚੇ ਨੇ ਜਿਹੜੇ ਕਹਿਣਗੇ ਵੀ ਅਸੀਂ ਵਿਆਹ ਕਰਵਾਉਣਾ ਹੈ। ਕਈ ਬੱਚਿਆਂ ਨੂੰ ਪੁੱਛਿਆ ਜਾਂਦਾ ਵੀ ਤੁਸੀਂ ਵਿਆਹ ਕਿਉਂ ਨਹੀਂ ਕਰਵਾਉਣਾ, ਤਾਂ ਕਈ ਤਾਂ ਕਹਿੰਦੇ ਨੇ ਵੀ ਅਸੀਂ ਸਾਡੇ ਪਰਿਵਾਰ ਨੂੰ ਦੇਖਦੇ ਹਾਂ, ਸਾਡੇ ਮੰਮੀ ਪਾਪਾ ਨੂੰ ਦੇਖਦੇ ਹਾਂ ਜਾਂ ਸਮਾਜ ਨੂੰ ਦੇਖਦੇ ਹਾਂ ਵੀ ਕੀ ਕੁਝ ਹੋ ਰਿਹਾ ਨਾ, ਸਾਡਾ ਮਨ ਨਹੀਂ ਕਰਦਾ, ਸਾਨੂੰ ਡਰ ਲੱਗਦਾ ਹੈਗਾ। ਅੱਜ ਕੱਲ ਲੜਕੀਆਂ ਦਾ ਵੀ ਬਹੁਤ ਹਨਾ ਬੁਰਾ ਹਾਲ ਹੋਇਆ ਪਿਆ। ਦੇਖੋ, ਛੋਟੀ ਜਿਹੀ ਗੱਲ ਤੇ ਇੰਨਾ ਗੱਲ ਵਧਾ ਲੈਂਦੀਆਂ ਨੇ ਕਿ ਰਿਸ਼ਤਾ ਬਸ ਖਤਮ, ਜੁੜਦੇ ਦਾ ਪਤਾ ਨਹੀਂ ਲੱਗਦਾ, ਕਹਿੰਦੇ ਖਤਮ ਹੁੰਦੇ ਦਾ ਪਹਿਲਾਂ ਪਤਾ ਲੱਗ ਜਾਂਦਾ। ਤਲਾਕ ਅੱਜ ਕੱਲ ਇੱਕ ਖੇਡ ਬਣਾ ਰੱਖੀ ਹੈਗੀ ਸਾਰਿਆਂ ਨੇ ਹਨਾ, ਤੇ ਲੜਕੇ ਵੀ ਇਸੇ ਤਰੀਕੇ ਨਾਲ ਨੇ, ਲੜਕੀਆਂ ਵੀ ਇਸੇ ਤਰੀਕੇ ਨਾਲ ਨੇ, ਕਿਉਂਕਿ ਜਿਹੜਾ ਇੱਕ ਮਾਡਰਨ ਬਣਨ ਦੇ ਚੱਕਰ ਦੇ ਵਿੱਚ ਆਪਾਂ ਨੇ ਆਪਣਾ ਸਾਰਾ ਆਪਾ ਵੀ ਗਵਾ ਲਿਆ ਹੈਗਾ ਹਨਾ, ਆਪਣਾ ਕਲਚਰ ਵੀ ਗਵਾ ਲਿਆ ਹੈਗਾ, ਆਪਣੇ ਮਾਂ-ਬਾਪ ਨੂੰ ਵੀ ਦੁਖੀ ਕਰ ਰਿਹਾ, ਖੁਦ ਤਾਂ ਆਪਾਂ ਦੁਖੀ ਹੋ ਹੀ ਰਹੇ ਹਾਂਗੇ। ਸਭ ਤੋਂ ਮੇਨ ਗੱਲ ਜਿਹੜੇ ਤੁਹਾਡੇ ਮਾਂ-ਬਾਪ ਨੇ ਹਨਾ, ਜਦੋਂ ਬੱਚਾ ਜਵਾਨ ਹੋ ਜਾਂਦਾ ਤਾਂ ਮਾਂ-ਬਾਪ ਨੂੰ ਇੱਕ ਚਿੰਤਾ ਖਾਂਦੀ ਰਹਿੰਦੀ ਹੈ ਵੀ ਮੇਰਾ ਬੱਚਾ ਨਾ ਜਵਾਨ ਹੋ ਗਿਆ, ਮੈਂ ਹੁਣ ਕੀ ਕਰਾਂ। ਪਰ ਜਦੋਂ ਯੋਗ ਵਰ ਨਹੀਂ ਮਿਲਦਾ ਲੜਕੀ ਨੂੰ ਵੀ, ਦੇਖੋ ਲੜਕੇ ਨੂੰ ਵੀ, ਪਹਿਲਾਂ ਆਮ ਬਜ਼ੁਰਗ ਕਹਿੰਦੇ ਸੀਗੇ ਵੀ ਪੁੱਤ ਤਾਂ ਲੰਗੋਟੀਆ ਧਨ ਹੁੰਦੇ ਨੇ ਹਨਾ, ਇਸੇ ਤਰੀਕੇ ਨਾਲ ਫਿਰੀ ਜਾਣਗੇ, ਪਰ ਬੇਟੀਆਂ ਨੂੰ ਬਗਾਨੇ ਘਰ ਜਾਣਾ ਹੀ ਪੈਂਦਾ ਹੈ। ਕਿਸੇ ਰਾਜਿਆਂ ਨੇ ਵੀ ਆਪਦੀ ਧੀ ਨੂੰ ਆਪਦੇ ਘਰ ਨਹੀਂ ਰੱਖਿਆ। ਅੱਜ ਕੱਲ ਮੇਨ ਡਰ ਹੈ ਜਿਹੜਾ ਲੜਕੀ ਵਾਲੇ ਨੂੰ ਹੁੰਦਾ ਵੀ ਲੜਕੇ ਕਿਤੇ ਨਸ਼ਾ ਨਾ ਕਰਦਾ ਹੋਵੇ, ਕਿਉਂਕਿ ਅੱਜ ਕੱਲ ਨਸ਼ਿਆਂ ਨੇ ਦਸ ਦਸ ਬਾਰਾਂ ਬਾਰਾਂ ਸਾਲ ਦੇ, ਪੰਦਰਾਂ ਪੰਦਰਾਂ ਸਾਲ ਦੇ ਬੱਚੇ ਵੀ ਆਪਣੀ ਚਪੇਟ ਵਿੱਚ ਲੈ ਲਏ ਨੇ।
ਤੇ ਲੜਕੇ ਵਾਲਿਆਂ ਨੂੰ ਡਰ ਰਹਿੰਦਾ ਹੈ ਵੀ ਜਿਹੜੀ ਲੜਕੀ ਹੈ ਉਹ ਸਾਡੇ ਘਰ ਆ ਕੇ ਸਾਨੂੰ ਪਰਿਵਾਰ ਨੂੰ ਤੋੜ ਦੇਵੇਗੀ, ਸਾਡੇ ਬੱਚਿਆਂ ਨਾਲ ਮਤਲਬ ਕਿ ਆਪਸ ਦੇ ਵਿੱਚ। ਉਹ ਇੱਕ ਪੁਰਾਣੀ, ਬਹੁਤ ਪੁਰਾਣੀ ਕਹਾਵਤ ਸੀਗੀ ਹਨਾ, ਕਹਿੰਦੇ ਇੱਕ ਬੱਚਾ ਨਸ਼ੇ ਤੇ ਲੱਗ ਗਿਆ, ਏਦਾਂ ਹੀ ਵਿਗੜ ਗਿਆ ਹਨਾ, ਕਾਫੀ ਜ਼ਿਆਦਾ ਵਿਗੜ ਗਿਆ ਉਹ। ਤੇ ਇੱਕ ਦਿਨ ਉਸ ਲੜਕੇ ਦੇ ਪਿਓ ਦਾ ਦੋਸਤ ਉਸ ਨੂੰ ਮਿਲਿਆ ਤੇ ਉਹ ਕਹਿੰਦਾ ਵੀ ਕੀ ਹੋ ਗਿਆ, ਵੀ ਤੂੰ ਇੰਨਾ ਉਦਾਸ ਕਿਉਂ ਹੈਗਾ? ਉਹ ਕਹਿੰਦਾ ਵੀ ਮੇਰਾ ਬੇਟਾ ਇਸ ਤਰੀਕੇ ਨਾਲ ਹਨਾ ਵੀ ਗਲਤ ਸੰਗਤ ਦੇ ਵਿੱਚ ਪੈ ਗਿਆ, ਗਲਤ ਨਸ਼ੇ ਕਰਨ ਲੱਗ ਗਿਆ ਹਨਾ, ਗਲਤ ਬਹੁਤ ਹੋ ਗਿਆ, ਵੀ ਦੁਖੀ ਕਰ ਰੱਖਿਆ ਸਾਨੂੰ। ਤਾਂ ਉਹ ਉਹਦੇ ਦੋਸਤ ਨੇ ਉਹਨੂੰ ਸਲਾਹ ਦਿੱਤੀ, ਕਹਿੰਦਾ ਤੂੰ ਇਹਨੂੰ ਵਿਆਹ ਦੇ, ਕਹਿੰਦਾ ਵੀ ਆਪਣੇ ਆਪ ਠੀਕ ਹੋ ਜਾਊਗਾ, ਜਦੋਂ ਆਪਦਾ ਪਰਿਵਾਰ ਹਨਾ ਹੋਊਗਾ, ਵੀ ਆਪਣੀ ਪਤਨੀ ਆਪਣੇ ਬੱਚਿਆਂ ਦੇ ਵਿੱਚ ਰਹੂਗਾ ਤਾਂ ਇਹਦਾ ਫਰਕ ਪੈ ਜਾਊਗਾ। ਤਾਂ ਉਹਨੇ ਇਸੇ ਤਰੀਕੇ ਨਾਲ ਕੀਤਾ ਨਾ, ਚਲੋ ਬਾਹਰ ਮਤਲਬ ਕਿ ਵਧੂ ਲੱਭ ਗਈ ਉਹਨਾਂ ਨੂੰ ਹਨਾ, ਲੜਕੀ ਲੱਭ ਕੇ ਉਹਨਾਂ ਨੇ ਉਹਦਾ ਵਿਆਹ ਕਰਤਾ। ਸਾਲ ਕੁ ਲੰਘਿਆ, ਸਾਲ ਕੁ ਮਗਰੋਂ ਫੇਰ ਉਹਦਾ ਦੋਸਤ ਉਹਨੂੰ ਮਿਲਿਆ, ਕਹਿੰਦਾ ਵੀ ਕਿਵੇਂ ਆ, ਕਹਿੰਦਾ ਮੁੰਡਾ ਹੁਣ ਠੀਕ ਹੈਗਾ, ਕਹਿੰਦਾ ਵੀ ਤੁਸੀਂ ਵਿਆਹ ਲਿਆ ਮੁੰਡੇ ਨੂੰ? ਕਹਿੰਦਾ ਹਾਂ ਮੈਂ ਵਿਆਹ ਲਿਆ। ਕਹਿੰਦਾ ਵੀ ਹੁਣ ਕਿਵੇਂ ਆ? ਤਾਂ ਉਹ ਵਿਚਾਰਾ ਦੁਖੀ ਹੋ ਕੇ ਕਹਿੰਦਾ ਕਹਿੰਦਾ ਇੱਕ ਖੋਟਾ ਸਿੱਕਾ ਕਹਿੰਦਾ ਲੜਕੀ ਵਾਲਿਆਂ ਕੋਲੇ ਸੀ, ਇੱਕ ਕਹਿੰਦਾ ਮੇਰੇ ਕੋਲੇ ਸੀ, ਹੁਣ ਕਹਿੰਦਾ ਦੋ ਇਕੱਠੇ ਹੋ ਗਏ। ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਮਾਂ-ਬਾਪ ਦੁਖੀ ਹੋਏ ਪਏ ਨੇ, ਨੂੰਹਾਂ ਤੋਂ, ਪੁੱਤਾਂ ਤੋਂ, ਸਾਰੇ ਪਾਸਿਓਂ ਦੁਖੀ ਹੋਏ ਪਏ। ਉਹ ਕੋਈ ਕਰਮਾਂ ਵਾਲਾ ਹੀ ਪਰਿਵਾਰ ਹੋਵੇਗਾ ਜਿੱਥੇ ਸਾਰੇ ਪਰਿਵਾਰ ਦੀ ਬਣਦੀ ਹੈ, ਨਹੀਂ ਤਾਂ ਨੂੰਹ ਸੱਸ ਦੀ ਲੜਾਈ ਜਾਂ ਪੁੱਤ ਨਾਲ ਪਿਓ ਦੀ ਲੜਾਈ ਜਾਂ ਨੂੰਹ ਸਹੁਰੇ ਦੀ, ਮਤਲਬ ਕਿ ਹਰ ਟਾਈਮ ਘਰ ਦੇ ਵਿੱਚ ਕਾਟੋ ਕਲੇਸ਼ ਬਣਿਆ ਹੀ ਰਹਿੰਦਾ। ਹੁਣ ਲੋਕਾਂ ਕੋਲੇ ਪੈਸਾ ਵੀ ਹੈਗਾ, ਸਹੂਲਤਾਂ ਵੀ ਹੈਗੀਆਂ ਨੇ, ਹੁਣ ਜ਼ਿਆਦਾ ਹੋਇਆ ਪਿਆ ਕੰਮ ਇਹ। ਪਹਿਲਾਂ ਲੜਾਈ ਝਗੜੇ ਘੱਟ ਸੀਗੇ ਕਿਉਂਕਿ ਜ਼ਰੂਰਤਾਂ ਵੀ ਬਹੁਤ ਘੱਟ ਸੀਗੀਆਂ ਹਨਾ, ਹਰ ਇੱਕ ਇੱਕ ਦੂਜੇ ਦੀ ਗੱਲ ਨੂੰ ਸਹਿਣ ਕਰਦਾ ਸੀ। ਹੁਣ ਤਾਂ ਬਸ ਜਿਹੜੇ ਵੱਡੇ ਨੇ ਉਹ ਕਹਿੰਦੇ ਨੇ ਛੋਟੇ ਸਾਡੇ ਮੂਹਰੇ ਨਾ ਬੋਲਣ, ਛੋਟੇ ਕਹਿੰਦੇ ਨੇ ਵੱਡੇ ਸਾਡੇ ਮੂਹਰੇ ਨਾ ਬੋਲਣ। ਹਰ ਇੱਕ ਦਾ ਮਾਈਂਡ ਮਤਲਬ ਕਿ ਵੀ ਸੈੱਟ ਹੋਇਆ ਹੋਇਆ ਵੀ ਜੋ ਮੈਂ ਕਹਿ ਰਿਹਾ ਉਹ ਸਹੀ ਆ, ਵੀ ਦੂਸਰਾ ਗਲਤ ਆ। ਜਦ ਕਿ ਜੇ ਸਾਰੇ ਪਾਸੇ ਇਹ ਸਮਝਿਆ ਜਾਵੇ ਵੀ ਹਾਂ ਹੋ ਸਕਦਾ ਇਹਦੇ ਵਿੱਚ ਮੈਂ ਵੀ ਗਲਤ ਹੋਵਾਂ, ਤਾਂ ਉੱਥੇ ਲੜਾਈ ਮਿਟ ਸਕਦੀ ਹੈ। ਹਰ ਟਾਈਮ ਆਪਣੇ ਆਪ ਨੂੰ ਆਪਾਂ ਨੇ ਸੌ ਨੰਬਰ ਦੇਣੇ ਵੀ ਮੈਂ ਤਾਂ ਗਲਤ ਹੋ ਹੀ ਨਹੀਂ ਸਕਦਾ, ਨਹੀਂ, ਇਹ ਗਲਤ ਹੈ। ਇਹ ਸਿਰਫ ਲੜਾਈ ਦਾ ਹੀ ਕਾਰਨ ਹੁੰਦਾ ਕਿਉਂਕਿ ਦੂਸਰਾ ਮੂਹਰੇ ਵਾਲਾ ਵੀ ਕਿੰਨਾ ਕੁ ਟਾਈਮ ਚੁੱਪ ਕਰੇਗਾ। ਸਾਰੇ ਭੈਣ ਭਰਾਵਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਇਸ ਤਰੀਕੇ ਨਾਲ ਆਪਣੇ ਘਰਾਂ ਨੂੰ ਨਾ ਤੋੜੋ। ਆ ਗਈ ਮੇਨ ਗੱਲ ਮੁੱਦੇ ਦੀ ਕਿ ਆਪਾਂ ਨੇ ਬੱਚਿਆਂ ਦਾ ਹਨਾ ਵਿਆਹ ਨਹੀਂ ਹੋ ਰਿਹਾ ਤਾਂ ਆਪਾਂ ਕੀ ਕਰੀਏ। ਇਸੇ ਤਰੀਕੇ ਨਾਲ ਇੱਕ ਭੈਣ ਬਹੁਤ ਦੁਖੀ ਹੋਈ, ਉਹਦੀ ਇੱਕ ਜਵਾਨ ਧੀ ਸੀ ਜਿਹਦਾ ਕਿ ਰਿਸ਼ਤਾ ਨਹੀਂ ਹੋ ਰਿਹਾ ਸੀਗਾ ਹਨਾ। ਉਹਨੇ ਕੀ ਕਿਹਾ ਕਿ ਵੀ ਕੀ ਕਰਾਂ ਮੈਂ ਕਿ ਮੇਰੀ ਬੇਟੀ ਹੈ ਜਿਹੜੀ ਇਹਦਾ ਹਨਾ ਯੋਗ ਵਾਰਸ ਮਿਲ ਜੇ ਇਹਨੂੰ। ਇਤਨੇ ਨੂੰ ਉਹਨੂੰ ਇੱਕ ਕਿਸੇ ਗੁਰਸਿੱਖ ਦਾ ਸੰਗ ਹੁੰਦਾ ਹੈ ਤੇ ਉਸਨੇ ਕਿਹਾ ਕਿ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰ ਤੇ, ਜਿੱਦਾਂ ਕਿ ਗੁਰਦੁਆਰਾ ਸਾਹਿਬ ਜਾ ਕੇ ਜਾਂ ਸ੍ਰੀ ਸਿੰਘਾਂ ਦੇ ਅੱਜ ਕੱਲ੍ਹ ਚੁਪਹਿਰਾ ਬਹੁਤ ਕੱਟਿਆ ਜਾਂਦਾ, ਇਹ ਇੱਕ ਹੈ ਨਾ ਨਾਮ ਜਪਣ ਦਾ ਤਰੀਕਾ ਹੈ।
ਸਾਰੇ ਭੈਣ ਭਰਾਵਾਂ ਨੂੰ ਇਸ ਤਰੀਕੇ ਨਾਲ ਹਨਾ ਆਪਣੇ ਬੱਚਿਆਂ ਨੂੰ ਜ਼ਰੂਰ ਨਾਮ ਨਾਲ ਜੋੜਨਾ ਚਾਹੀਦਾ, ਕਿਉਂਕਿ ਸੰਗਤ ਦੇ ਵਿੱਚ ਕੀਤੀ ਅਰਦਾਸ ਵਾਹਿਗੁਰੂ ਜੀ ਬਹੁਤ ਜਲਦੀ ਸੁਣਦੇ ਨੇ। ਤੇ ਉਹ ਦੋਨੇ ਮਾਵਾਂ ਧੀਆਂ ਨੇ ਗੱਲ ਮੰਨੀ ਤੇ ਉਹ ਸੇਵਾ ਕਰਨ ਜਾਂਦੀਆਂ ਰਹੀਆਂ। ਇੱਕ ਦਿਨ ਬਾਹਰੋਂ ਹਨਾ ਇੱਕ ਪਰਿਵਾਰ ਆਇਆ ਤੇ ਉਹਨਾਂ ਨੇ ਦੇਖਿਆ ਵੀ ਇੱਕ ਲੜਕੀ ਬਹੁਤ ਹੀ ਸ਼ਰਧਾ ਦੇ ਨਾਲ ਹਨਾ ਸੇਵਾ ਕਰ ਰਹੀ ਹੈ, ਕਿਉਂਕਿ ਜਦੋਂ ਆਪਾਂ ਨੂੰ ਅੰਦਰੋਂ ਭੁੱਖ ਹੁੰਦੀ ਹੈ ਨਾ, ਫਿਰ ਆਪਾਂ ਇਹ ਨਹੀਂ ਦੇਖਦੇ ਵੀ ਮੈਨੂੰ ਕੋਈ ਦੇਖ ਰਿਹਾ ਹੈ ਜਾਂ ਮੈਨੂੰ ਕਿਵੇਂ, ਫਿਰ ਆਪਾਂ ਤੋਲ ਮੋਲ ਕੇ ਹਨਾ ਕੋਈ ਵੀ ਚੀਜ਼ ਨਹੀਂ ਕਰਦੇ, ਆਪਾਂ ਮਿਹਨਤ ਵਿੱਚ ਲੱਗੇ ਰਹਿੰਦੇ ਆ। ਪਰ ਉਸੇ ਚੀਜ਼ ਦਾ ਫਿਰ ਵਾਹਿਗੁਰੂ ਜੀ ਫਲ ਦਿੰਦੇ ਨੇ। ਜਦੋਂ ਕਹਿੰਦੇ ਤੂੰ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਸੇਵਾ ਕਰੇਂਗਾ ਨਾ, ਤਾਂ ਤੈਨੂੰ ਬਹੁਤ ਜਲਦੀ ਫਲ ਮਿਲੇਗਾ। ਤੇ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਲੜਕੀ ਕਿੰਨੀ ਸੋਹਣੀ ਹੈ ਹਨਾ, ਵੀ ਕਿੰਨੀ ਸ਼ਰਧਾ ਦੇ ਨਾਲ ਸੇਵਾ ਕਰ ਰਹੀ ਹੈ ਤੇ ਸਾਡੇ ਪਰਿਵਾਰ ਨੂੰ ਇਹ ਕਿੰਨਾ ਜੋੜ ਕੇ ਰੱਖੇਗੀ। ਹਮੇਸ਼ਾ ਗੁਣਾਂ ਦੀ ਸਾਂਝ ਕਰਿਆ ਕਰੋ, ਨਾ ਕਿ ਪੈਸੇ ਦੀ। ਇਹ ਨਾ ਦੇਖਿਆ ਕਰੋ ਵੀ ਸਾਡੀ ਜਿਹੜੀ ਲੜਕੀ ਆਊਗੀ ਉਹ ਕਿੰਨਾ ਕੁ ਧਨ ਲੈ ਕੇ ਆਊਗੀ। ਇਹ ਨਾ ਦੇਖਿਆ ਕਰੋ ਵੀ ਜਿੱਥੇ ਅਸੀਂ ਲੜਕੇ ਨੂੰ ਵਿਆਹੁਣ ਲੱਗੇ ਹਾਂ ਲੜਕੇ ਕੋਲੇ ਕਿੰਨੀ ਜ਼ਮੀਨ ਜਾਇਦਾਦ ਹੈ, ਕਿੰਨੀ ਪ੍ਰਾਪਰਟੀ ਹੈ। ਇਹ ਦੇਖਿਆ ਕਰੋ ਵੀ ਉਹ ਅੰਮ੍ਰਿਤਧਾਰੀ ਹੈਗਾ, ਉਹ ਨਾਮ ਜਪ ਰਿਹਾ, ਗੁਰਸਿੱਖ ਹੈਗਾ, ਇਹ ਜ਼ਰੂਰ ਦੇਖਿਆ ਕਰੋ। ਤੇ ਉਹ ਪਰਿਵਾਰ ਉਹਨੂੰ ਦੋ ਤਿੰਨ ਦਿਨ ਦੇਖਦਾ ਰਿਹਾ ਤੇ ਫਿਰ ਇੱਕ ਦਿਨ ਉਹਨੂੰ ਪੁੱਛਦੇ ਨੇ ਕਿ ਬੇਟਾ ਤੁਸੀਂ ਇੱਥੇ ਹਰ ਰੋਜ਼ ਸੇਵਾ ਕਰਨ ਆਉਂਦੇ ਹੋ? ਕਹਿੰਦੇ ਵੀ ਹਾਂਜੀ, ਵੀ ਅਸੀਂ ਇੱਥੇ ਹਰ ਰੋਜ਼ ਸੇਵਾ ਕਰਨ ਆਉਂਦੇ ਹਾਂ। ਤੇ ਕਹਿੰਦੇ ਵੀ ਤੂੰ ਵਿਆਹ ਹੋਇਆ ਹੋਇਆ? ਕਹਿੰਦੇ ਵੀ ਨਹੀਂ, ਮੇਰਾ ਹਜੇ ਵਿਆਹ ਨਹੀਂ ਹੋਇਆ। ਕਹਿੰਦੇ ਵੀ ਤੇਰੇ ਨਾਲ ਤੁਹਾਡੇ ਮਾਂ-ਬਾਪ? ਉਹ ਕਹਿੰਦੇ ਵੀ ਹਾਂਜੀ, ਵੀ ਮੇਰੇ ਮਾਤਾ ਜੀ ਮੇਰੇ ਨਾਲ ਆਉਂਦੇ ਨੇ। ਤੇ ਜਦੋਂ ਉਹਦੇ ਮਾਤਾ ਜੀ ਨੂੰ ਉਹ ਪਰਿਵਾਰ ਮਿਲਿਆ ਤੇ ਉਹਨਾਂ ਨੇ ਸਾਰੀ ਗੱਲ ਉਹਨੂੰ ਦੱਸੀ ਕਿ ਅਸੀਂ ਤੁਹਾਡੀ ਬੱਚੀ ਹੈ ਜਿਹੜੀ ਹੈ ਨਾ, ਜਦੋਂ ਅਸੀਂ ਦੇਖਿਆ ਤਾਂ ਸਾਡੀ ਰੂਹ ਖੁਸ਼ ਹੋ ਗਈ ਕਿ ਜੋ ਬੱਚੀ ਗੁਰੂ ਸਾਹਿਬ ਜੀ ਦੀ ਇਸ ਤਰੀਕੇ ਨਾਲ ਸੇਵਾ ਕਰ ਰਹੀ ਹੈ, ਲੜ ਲੱਗੀ ਹੈ, ਉਹ ਤਾਂ ਸਾਡੇ ਘਰ ਨੂੰ ਵੀ ਆ ਕੇ ਸਵਰਗ ਬਣਾ ਦੇਵੇਗੀ। ਕਿਉਂਕਿ ਸਾਂਝ ਹਮੇਸ਼ਾ ਗੁਣਾਂ ਦੀ ਕਰੀਦੀ ਹੁੰਦੀ ਹੈ ਨਾ, ਜਿਹੜੀ ਕਿ ਆਪਾਂ ਕਹਿ ਦਿੰਦੇ ਹਾਂ ਵੀ ਲੜਕੀ ਕਿੰਨਾ ਦਾਜ ਦਹੇਜ ਲੈ ਕੇ ਆਵੇਗੀ, ਕੀ ਸਾਡੇ ਘਰ ਆਊਗਾ ਹਨਾ, ਆਪਾਂ ਇਹ ਚੀਜ਼ਾਂ ਨੂੰ ਦੇਖਦੇ ਹਾਂ। ਪਰ ਤੁਸੀਂ ਸੋਚੋ ਵੀ ਜਿਹੜੀ ਲੜਕੀ ਤੁਹਾਡੇ ਘਰ ਅੱਜ ਚਾਲੀ ਲੱਖ ਪੰਜਾਹ ਲੱਖ ਰੁਪਇਆ ਲੈ ਕੇ ਆਊਗੀ, ਤੁਸੀਂ ਉਹਨੂੰ ਕਿੱਦਾਂ ਸਮਝਦੇ ਹੋ ਵੀ ਸਾਨੂੰ ਆ ਕੇ ਉਹ ਰੋਟੀ ਦੇਊਗੀ ਜਾਂ ਸੇਵਾ ਕਰੂਗੀ? ਕਿਉਂਕਿ ਉਹਨੇ ਤੁਹਾਡੇ ਮੁੰਡੇ ਨੂੰ ਖਰੀਦਿਆ। ਅਗਲੀ ਗੱਲ, ਕਦੇ ਵੀ ਲੜਕੀ ਵਾਲੇ ਵੀ ਇਹ ਨਾ ਸੋਚਿਆ ਕਰੋ ਵੀ ਸਾਨੂੰ ਜਿਹੜਾ ਰਿਸ਼ਤੇਦਾਰ ਮਿਲੇ ਉਹਦੇ ਕੋਲੇ ਤੀਹ ਚਾਲੀ ਕਿੱਲੇ ਜ਼ਮੀਨ ਦੇ ਹੋਣ, ਨੌਕਰੀ ਤੇ ਹੋਵੇ ਚਾਹੇ ਨਾ। ਅਕਸਰ ਆਪਾਂ ਇਹੀ ਗਲਤੀ ਕਰਦੇ ਹਾਂ। ਉੱਥੇ ਗੁਣਾਂ ਦੀ ਸਾਂਝ ਕਰਿਆ ਕਰੋ, ਇਹ ਦੇਖਿਆ ਕਰੋ ਵੀ ਪਰਿਵਾਰ ਦੀ ਇੱਜ਼ਤ ਕਿੰਨੀ ਕੁ ਹੈ, ਪਰਿਵਾਰ ਦੇ ਵਿੱਚ ਨਸ਼ਾ ਤਾਂ ਨਹੀਂ, ਪਰਿਵਾਰ ਦੇ ਵਿੱਚ ਜਿਹੜਾ ਲੜਕੇ ਨੂੰ ਅਸੀਂ ਆਪਣੀ ਬੇਟੀ ਨੂੰ ਵਿਆਹੁਣ ਲੱਗੇ ਹਾਂ ਉਹ ਗੁਰਸਿੱਖ ਹੈਗਾ ਜਾਂ ਨਿਤਨੇਮ ਕਰਦਾ ਹੈਗਾ, ਉਹ ਨਸ਼ਿਆਂ ਤੋਂ ਦੂਰ ਹੈ, ਕਿਤੇ ਬੁਰੀ ਸੰਗਤ ਦੇ ਵਿੱਚ ਤਾਂ ਨਹੀਂ ਫਸਿਆ ਹੋਇਆ। ਇਹ ਚੀਜ਼ ਨੂੰ ਪਹਿਲਾਂ ਰੱਖਿਆ ਕਰੋ, ਕਿਉਂਕਿ ਪੈਸੇ ਨੇ ਤੁਹਾਨੂੰ, ਠੀਕ ਹੈ ਵੀ ਪੈਸੇ ਬਿਨਾਂ ਨਹੀਂ ਸਰਦਾ, ਪਰ ਪੈਸੇ ਨੇ ਤੁਹਾਨੂੰ ਸੁੱਖ ਨਹੀਂ ਦੇਣਾ। ਤੁਸੀਂ ਦੇਖਿਓ ਜਿਹੜੇ ਅਮੀਰ ਘਰਾਂ ਦੇ ਵਿੱਚ ਧੀਆਂ ਤੁਹਾਡੀਆਂ ਵਿਆਹੀਆਂ ਹੋਈਆਂ ਨੇ ਨਾ, ਉਹ ਅੱਜ ਤੜਫ ਰਹੇ ਹੋਵੋਗੇ। ਨਾਲੇ ਤਾਂ ਤੁਸੀਂ ਆਪਦਾ ਘਰ ਲਗਾਤਾ, ਨਾਲੇ ਤੁਹਾਡੇ ਬੱਚੇ ਨਾ ਤੜਫ ਰਹੇ ਨੇ ਤੇ ਤੁਸੀਂ ਵੀ ਨਾਲ ਤੜਫ ਰਹੇ ਹੋਵੋਗੇ। ਕਹਿੰਦੇ ਜਿਹਦੀ ਧੀ ਦੁਖੀ ਉਹਦੀ ਕੁੱਲ ਦੁਖੀ। ਇਸ ਚੀਜ਼ ਨੂੰ ਤੁਸੀਂ ਜ਼ਰੂਰ ਧਿਆਨ 'ਚ ਰੱਖਿਆ ਕਰੋ। ਤੇ ਜਦੋਂ ਉਹਨਾਂ ਨੇ ਸਾਰਾ ਕੁਝ ਦੇਖਿਆ ਤੇ ਉਹਦੀ ਮਾਂ ਨੂੰ ਕਿਹਾ ਵੀ ਅਸੀਂ ਤੁਹਾਡੀ ਬੇਟੀ ਨੂੰ ਆਪਣੇ ਘਰ ਦੀ ਨੂੰਹ ਬਣਾਉਣੀ ਚਾਹੁੰਦੇ ਹਾਂ, ਤਾਂ ਉਹਦੀ ਮਾਂ ਬੜਾ ਰੋਈ ਤੇ ਉਹਨੇ ਗੁਰੂ ਸਾਹਿਬਾਨ ਜੀ ਦਾ ਬਾਰ-ਬਾਰ ਧੰਨਵਾਦ ਕੀਤਾ ਕਿ ਵਾਹਿਗੁਰੂ ਜੀ, ਮੇਰੇ ਕਰਮਾਂ ਦੇ ਵਿੱਚ ਤਾਂ ਸੰਜੋਗ ਹੀ ਨਹੀਂ ਸੀ। ਬੇਟੀ ਕਹਿੰਦੀ ਵੀ ਇਹ ਕਿਵੇਂ ਹੋਇਆ? ਕਿਉਂਕਿ ਜਦੋਂ ਆਪਾਂ ਗੁਰੂ ਸਾਹਿਬ ਜੀ ਦੇ ਦਰ ਤੇ ਜਾ ਕੇ ਮੱਥਾ ਰਗੜਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਤਾਂ ਆਪਣੇ ਮਾੜੇ ਕਰਮ ਹੌਲੀ-ਹੌਲੀ ਕੱਟੇ ਜਾਂਦੇ ਹੈਗੇ। ਤੇ ਉਸ ਪਰਿਵਾਰ ਨੇ ਉਸ ਲੜਕੀ ਨੂੰ ਆਪਦੇ ਘਰ ਦੀ ਨੂੰਹ ਬਣਾਇਆ ਤੇ ਪੰਜ ਛੇ ਸਾਲਾਂ ਬਾਅਦ ਕਹਿੰਦੇ ਉਹ ਵਾਪਸ ਆਈ, ਉਹਦੇ ਦੋ ਬੱਚੇ ਸੀ। ਤੇ ਉਹ ਕਹਿੰਦੀ ਆਪਦੀ ਮਾਂ ਨੂੰ, ਕਹਿੰਦੀ ਮਾਂ ਮੈਂ ਉਸ ਪੰਡਤ ਕੋਲੇ ਜਾਣਾ ਜਿਸ ਨੇ ਮੇਰੀ ਕੁੰਡਲੀ ਬਣਾਈ ਸੀ। ਤੇ ਜਦੋਂ ਉਹ ਉਹਦੇ ਨਾਲ ਗਈ ਤਾਂ ਉਹਨੂੰ ਕਿਹਾ, ਕਹਿੰਦੀ ਤੁਸੀਂ ਤਾਂ ਕਹਿੰਦੇ ਸੀ ਮੇਰੇ ਸੰਜੋਗ ਨਹੀਂ ਹੈਗੇ, ਪਰ ਮੈਂ ਅੱਜ ਅਮਰੀਕਾ ਦੇ ਵਿੱਚ ਨਾ ਆਪਣੇ ਪਰਿਵਾਰ ਦੇ ਨਾਲ ਬਹੁਤ ਸੁਖੀ ਹਾਂ, ਮੇਰੇ ਦੋ ਬੱਚੇ ਵੀ ਨੇਗੇ। ਤਾਂ ਉਸ ਪੰਡਤ ਨੇ ਕਿਹਾ, ਕਹਿੰਦੇ ਇਹ ਨਹੀਂ ਹੋ ਸਕਦਾ ਵੀ ਇਹ ਕਿੱਥੋਂ ਕਿਵੇਂ ਹੋਇਆ। ਤਾਂ ਉਸਨੇ ਦੱਸਿਆ ਵੀ ਇਸ ਤਰੀਕੇ ਨਾਲ ਮੈਂ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਸਾਹਿਬ ਸੇਵਾ ਕੀਤੀ ਤੇ ਮੈਂ ਸਿਮਰਨ ਕੀਤਾ, ਇਸ ਤਰੀਕੇ ਨਾਲ ਆਹਾ ਆਹਾ ਮੈਂ ਸੇਵਾ ਕੀਤੀ। ਤਾਂ ਉਹ ਪੰਡਤ ਕਹਿੰਦਾ ਵੀ ਤੁਸੀਂ ਤਾਂ ਉਹਦੇ ਕੋਲੇ ਵਾਗੇ ਜਿਹੜਾ ਦੁਨੀਆ ਨੂੰ ਪਾਲ ਮਤਲਬ ਕਿ ਬਣਾਉਣ ਵਾਲਾ ਹਨਾ, ਕਿਉਂਕਿ ਇੱਥੇ ਵੀ ਉਹ ਕਰਮ ਲਿਖਣ ਵਾਲਾ ਹੈ ਤੇ ਉੱਥੇ ਵੀ ਉਹੀ ਕਰਮ ਲਿਖਣ ਵਾਲਾ ਹੈਗਾ। ਤਾਂ ਇਸ ਤਰੀਕੇ ਦੇ ਨਾਲ ਵਾਹਿਗੁਰੂ ਜੀ ਹੈ ਨਾ ਤੁਹਾਡੇ ਮਾੜੇ ਕਰਮਾਂ ਨੂੰ ਕੱਟ ਕੇ ਚੰਗੇ ਕਰਮਾਂ ਦੇ ਵਿੱਚ ਬਦਲਣ ਦਾ ਸਮਰੱਥਾ ਰੱਖਦੇ ਨੇ। ਸਭ ਤੋਂ ਪਹਿਲੀ ਗੱਲ, ਅਗਰ ਕਿਸੇ ਭੈਣ ਭਰਾ ਦੇ ਹਨਾ ਬੱਚੇ ਦਾ ਵਿਆਹ ਨਹੀਂ ਹੋ ਰਿਹਾ ਹੈਗਾ, ਵੀ ਹਾਂ ਉਮਰ ਹੋ ਚੁੱਕੀ ਹੈ, ਇੱਕ ਚੰਗਾ ਰਿਸ਼ਤਾ ਨਹੀਂ ਮਿਲ ਰਿਹਾ, ਤਾਂ ਤੁਸੀਂ ਗੁਰੂ ਘਰ ਸੇਵਾ ਸੁੱਖੋ, ਜਿਵੇਂ ਕਿ ਮੈਂ ਸਵਾ ਮਹੀਨਾ ਜ਼ਰੂਰ ਜਾਊਂ, ਜੁੱਤੀਆਂ ਦੇ ਜੋੜਿਆਂ ਦੀ ਸੇਵਾ ਕਰੋ, ਦਰਬਾਰ ਸਾਹਿਬ ਜਾ ਕੇ ਚਾਦਰਾਂ ਵਗੈਰਾ ਜਿਹੜੀਆਂ ਨੇ ਉਹ ਸੇਵਾ ਕਰੋ, ਕਿਉਂਕਿ ਇਸ ਚੀਜ਼ ਦੇ ਨਾਲ ਤੁਹਾਡੇ ਜਿਹੜੇ ਮਾੜੇ ਕਰਮ ਨੇ ਉਹ ਕੱਟੇ ਜਾਣਗੇ। ਤੇ ਅਗਲੀ ਗੱਲ, ਆਪਣੇ ਘਰ ਦੇ ਵਿੱਚ ਬੱਚੇ ਦੇ ਨਾਮ ਤੇ ਜਪਜੀ ਸਾਹਿਬ ਜੀ ਦਾ ਪਾਠ ਅਗਰ ਤੁਸੀਂ ਕਰ ਸਕਦੇ ਹੋ ਤਾਂ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਪ੍ਰਕਾਸ਼ ਕਰੋ। ਤੇ ਸਭ ਤੋਂ ਮੇਨ ਗੱਲ ਕਿ ਬੱਚੇ ਨੂੰ ਜਦੋਂ ਵੀ ਤੁਸੀਂ ਉਹ ਕਰਨਾ, ਅਰਦਾਸ ਕਰਨੀ ਹੈ, ਪਹਿਲਾਂ ਪਾਠ ਕਰਨ ਤੋਂ ਪਹਿਲਾਂ ਵੀ, ਪਾਠ ਕਰਨ ਤੋਂ ਬਾਅਦ ਵੀ, ਤੇ ਗੁਰੂ ਘਰ ਜਾ ਕੇ ਵੀ ਅਰਦਾਸ ਕਰਨੀ ਕਿ ਵਾਹਿਗੁਰੂ ਜੀ ਮੇਰੇ ਬੱਚਾ ਹੁਣ ਜਵਾਨ ਹੋ ਚੁੱਕਿਆ, ਇਸ ਦੇ ਸੰਜੋਗ ਤੁਸੀਂ ਗੁਰਸਿੱਖ ਪਰਿਵਾਰ ਦੇ ਵਿੱਚ ਮਿਲਾਉਣੇ, ਤਾਂ ਕਿ ਸਾਡੀਆਂ ਕੁਲਾਂ ਵੀ ਸੁਖੀ ਰਹਿਣ ਤੇ ਸਾਡਾ ਬੱਚਾ ਵੀ ਸੁਖੀ ਰਹੇ ਤੇ ਅਸੀਂ ਵੀ ਸੁਖੀ ਰਹੀਏ। ਇੱਕ ਹੋਰ ਤਰੀਕਾ ਹੈ, ਉਹ ਮੈਂ ਸਿਰਫ ਉਹਨਾਂ ਭੈਣ ਭਰਾਵਾਂ ਨੂੰ ਦੱਸੂੰਗੀ ਜਿਹੜੇ ਕਮੈਂਟ ਬਾਕਸ ਦੇ ਵਿੱਚ ਮੈਨੂੰ ਪੁੱਛਣਗੇ, ਕਿਉਂਕਿ ਅਗਰ ਮੈਂ ਤੁਹਾਨੂੰ ਉਹ ਵੀਡੀਓ ਦੇ ਵਿੱਚ ਦੱਸਦੀ ਹਾਂ ਤਾਂ ਮੈਨੂੰ ਅੱਧੇ ਕਮੈਂਟ ਇਹ ਕਰਨਗੇ ਕਿ ਦੀਦੀ ਤੁਸੀਂ ਗੁਰਸਿੱਖ ਹੋ ਕੇ ਹਨਾ ਟੋਟਕੇ ਜਾਂ ਮਤਲਬ ਕਿ ਬਾਹਮਣਾਂ ਵਾਲੇ ਦੱਸ ਰਹੇ ਹੋਗੇ ਹਨਾ, ਪਰ ਇਹ ਟੋਟਕੇ ਨਹੀਂ ਹੁੰਦੇ, ਇਹ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਹਨਾ ਗੱਲਾਂ ਹੁੰਦੀਆਂ ਨੇ ਜਿਹੜੀਆਂ ਕਿ ਅਗਰ ਆਪਾਂ ਆਪਣੇ ਜੀਵਨ ਦੇ ਵਿੱਚ ਅਪਣਾਉਣੇ ਆ ਤਾਂ ਆਪਾਂ ਨੂੰ ਉਹਨਾਂ ਤੋਂ ਵੀ ਬਹੁਤ ਕੁਝ ਮਿਲਦਾ ਹੈਗਾ। ਕਿਉਂਕਿ ਬਜ਼ੁਰਗਾਂ ਨੇ ਜੋ ਵੀ ਚੀਜ਼ਾਂ ਬਣਾਈਆਂ ਨੇ, ਆਪਾਂ ਕਹਿੰਦੇ ਹਾਂ ਨਾ ਵੀ ਇਹ ਤਾਂ ਵਹਿਮ ਹੈ, ਇਹ ਤਾਂ ਭਰਮ ਹੈਗਾ ਹਨਾ, ਪਰ ਜਿਵੇਂ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਖੜ ਕੇ ਪਾਣੀ ਨਹੀਂ ਪੀਣਾ, ਬੈਠ ਕੇ ਪਾਣੀ ਪੀਣਾ। ਇਹਦਾ ਮਤਲਬ ਇਹ ਸੀਗਾ ਵੀ ਜੇ ਆਪਾਂ ਖੜ ਕੇ ਨਾ ਗਟ ਗਟ ਕਰਕੇ ਪਾਣੀ ਪੀਂਦੇ ਹਾਂ, ਜਿਹੜੇ ਆਪਾਂ ਨੂੰ ਅੱਜ ਕੱਲ੍ਹ ਢਿੱਡ ਵਧਾਏ ਆ, ਮੋਟਾਪਾ ਆ ਰਿਹਾ, ਲੀਵਰ ਖਰਾਬ, ਚਰਬੀ ਵਧੀ ਜਾਂਦੀ ਹੈ, ਇਹ ਮੇਨ ਕਾਰਨ ਇਹੀ ਹੈ ਕਿਉਂਕਿ ਪਾਣੀ ਨੂੰ ਹਮੇਸ਼ਾ ਬੈਠ ਕੇ, ਪੈਰਾਂ ਭਰ ਬੈਠ ਕੇ ਘੁੱਟ-ਘੁੱਟ ਕਰਕੇ ਤੁਸੀਂ ਜਦੋਂ ਪੀਓਗੇ ਤਾਂ ਤੁਹਾਡਾ ਦੇਖਿਓ ਸਰੀਰ ਕਿੰਨਾ ਫਿੱਟ ਰਹੇਗਾ ਤੇ ਉਹ ਪਾਣੀ ਤੁਹਾਨੂੰ ਇੱਕ ਦਵਾਈ ਦੇ ਰੂਪ ਦੇ ਵਿੱਚ ਕੰਮ ਕਰੇਗਾ।
ਕਦੇ ਵੀ ਹਰ ਇੱਕ ਚੀਜ਼ ਦਾ ਨਾ ਪੋਜ਼ਿਟਿਵ ਪੱਖ ਦੇਖਿਆ ਕਰੋ, ਨਾ ਕਿ ਨੈਗੇਟਿਵ। ਤੁਸੀਂ ਜਦੋਂ ਹਨਾ ਇਸ ਤਰੀਕੇ ਦੇ ਨਾਲ ਸਿਮਰਨ ਕਰੋਗੇ, ਪਾਠ ਕਰੋਗੇ, ਤਾਂ ਕੋਈ ਵੀ ਤੁਹਾਡਾ ਕਾਰਜ ਹੈ ਹਨਾ ਨਹੀਂ ਬਣ ਰਿਹਾ, ਮੈਂ ਪਹਿਲਾਂ ਵੀ ਤੁਹਾਨੂੰ ਦੱਸ ਦਿੰਦੀ ਹਾਂ ਵੀ ਥੋੜਾ ਜਿਹਾ ਪ੍ਰਸ਼ਾਦ ਸਜਾ ਕੇ ਦੇਸੀ ਘਿਓ ਦਾ, ਕੇਸੀ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦਾ ਪਾਠ ਤੇ ਆਨੰਦ ਸਾਹਿਬ ਜੀ ਦਾ ਪਾਠ ਕਰਕੇ ਅਰਦਾਸ ਕਰਿਓ, ਵਾਹਿਗੁਰੂ ਜੀ ਤੁਹਾਡੇ ਉਸ ਕਾਰਜ ਨੂੰ ਜ਼ਰੂਰ ਪੂਰਾ ਕਰਨਗੇ। ਪਰ ਅਰਦਾਸ ਕਰਨ ਵੇਲੇ ਆਪਦੇ ਦਿਮਾਗ ਦੇ ਘੋੜੇ ਨਾ ਦੌੜਾਇਓ ਵੀ ਹਾਂ ਪਤਾ ਨਹੀਂ ਇਹ ਬਣੂਗਾ, ਪਤਾ ਨਹੀਂ ਨਹੀਂ ਹੋਊਗਾ, ਪਤਾ ਨਹੀਂ ਮੈਨੂੰ ਉਹੀ ਦੱਸਤਾ ਨਾ। ਦੇਖੋ, ਜਦੋਂ ਤੁਸੀਂ ਉਸ ਵਾਹਿਗੁਰੂ ਜੀ ਤੇ ਭਰੋਸਾ ਕਰ ਲਿਆ ਤਾਂ ਤੁਹਾਡਾ ਉਹ ਕਾਰਜ ਬਣੇਗਾ ਹੀ ਬਣੇਗਾ, ਮੇਰੀ ਇੱਕ ਸੌ ਇੱਕ ਪਰਸੈਂਟ ਗਰੰਟੀ ਹੈ। ਜਿੰਨਾ ਵੀ ਭੈਣ ਭਰਾਵਾਂ ਨੂੰ ਆਪਣੇ ਬੱਚਿਆਂ ਦੇ ਹਨਾ ਵਿਆਹਾਂ ਦਾ ਫਿਕਰ ਹੈ, ਉਹ ਇਹ ਕੰਮ ਜ਼ਰੂਰ ਕਰਿਓ। ਤੇ ਇਸ ਪਾਠ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਜਪਜੀ ਸਾਹਿਬ ਜੀ ਦਾ ਤਾਂ ਡੇਲੀ ਆਪਣੇ ਬੱਚੇ ਦੇ ਨਿਮਿਤ ਕਰਨਾ ਹੀ ਕਰਨਾ ਹੈ, ਤੇ ਹੋ ਸਕੇ ਤਾਂ ਤੁਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਜ਼ਰੂਰ ਕਰੋ, ਕਿਉਂਕਿ ਜਿੱਥੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਿਆ ਜਾਂਦਾ ਹੈ ਉੱਥੇ ਕੋਈ ਵੀ ਵਿਘਨ, ਕੋਈ ਵੀ ਕੰਮ ਦੀ ਰੁਕਾਵਟ ਨਹੀਂ ਲੱਗਦੀ, ਉਹ ਤੁਹਾਡਾ ਕੰਮ ਬਣੇਗਾ ਹੀ ਬਣੇਗਾ। ਤੇ ਦੇਖੋ, ਆਸਾ ਦੀ ਵਾਰ ਦਾ ਪਾਠ ਤੁਸੀਂ ਕਰ ਸਕਦੇ ਹੋ ਹਨਾ, ਉਹਦੇ ਨਾਲ ਵੀ ਤੁਹਾਡੇ ਬੱਚਿਆਂ ਦੇ, ਤੁਹਾਡੇ ਪਰਿਵਾਰ ਦੇ ਜਿੰਨੇ ਵੀ ਹਨਾ ਰੁਕੇ ਹੋਏ ਕੰਮ ਨੇ ਉਹ ਸਾਰੇ ਬਣਨਗੇ। ਦੇਖੋ, ਇਹ ਆਪਣੀ ਗੁਰਬਾਣੀ ਦੇ ਵਿੱਚ ਹਰ ਇੱਕ ਚੀਜ਼ ਦਾ ਤੁਹਾਨੂੰ ਹੱਲ ਦੱਸਿਆ ਹੋਇਆ, ਹਰ ਇੱਕ ਚੀਜ਼ ਨੂੰ ਵੀ ਇਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਤੁਹਾਨੂੰ ਕਿਸੇ ਸਾਧੂ ਮਤਲਬ ਕਿ ਜਿਹੜੇ ਪਖੰਡੀ ਬੈਠੇ ਨੇ ਹਨਾ, ਉਹਨਾਂ ਕੋਲੇ ਜਾਣ ਦੀ ਲੋੜ ਨਹੀਂ। ਠੀਕ ਹੈ, ਕਹਿੰਦੇ ਆਪਾਂ ਨੂੰ ਉਹਨਾਂ ਮਹਾਂਪੁਰਸ਼ਾਂ ਕੋਲੇ ਜਾਣਾ ਚਾਹੀਦਾ ਜਿੱਥੇ ਆਪਾਂ ਨੂੰ ਵਾਹਿਗੁਰੂ ਜੀ ਦੇ ਨਾਲ ਜੁੜਨ ਦਾ ਮੌਕਾ ਮਿਲੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਕੋਈ ਵੀ ਤੁਹਾਡਾ ਸਵਾਲ ਜਵਾਬ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤੇ ਆਪਣਾ ਦੂਸਰਾ channel Kiran cooking and stitching, please ਉਹਨੂੰ ਵੀ ਸਬਸਕ੍ਰਾਈਬ ਕਰ ਲਓ, ਮੈਂ ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗੀ। ਤੇ ਮਿਲਾਂਗੇ ਹੁਣ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।